ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਖਬਰ ਦਾ ਪਤਾ ਲੱਗਿਆ ਕਿ ਬਹੁਤ ਹੀ ਰਿਸਪੈਕਟਡ ਆਦਰਯੋਗ ਡਾਕਟਰ ਬੀ ਆਰ ਅੰਬਿਤ ਕਰਜੀ ਦੇ ਬਤ ਦਾ ਜਿਹੜਾ ਹੈ ਉਹ ਨੁਕਸਾਨ ਕੀਤਾ ਹੈ ਸ੍ਰੀ ਅਮਰ ਸਰਸਾਦ ਦੇ ਸਰਪ੍ਰਸਤ ਜੀ ਨੇ ਵੀ ਕੀਤਾ ਜੋ ਜਿਨੇ ਵੀ ਕਰਵਾਇਆ ਬਿਹੱਦ ਸ਼ਰਮਨਾਕ ਗੱਲ ਹੈ ਬਿਹੱਦ ਨਿੰਦਨਯੋਗ ਹੈ ਤੇ ਨਾਲ ਹੀ ਇਹ ਵੀ ਨਿੰਦਨਯੋਗ ਹੈ ਕਿ ਇੱਕ ਕਿਸੇ ਨੇਤਾ ਵੱਲੋਂ ਇਸ ਘਟਨਾ ਦੀ ਨਿੰਦਿਆ ਕਰਦੇ ਆ ਇਹ ਕਿਹਾ ਕਿ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਜੀ ਦੀ ਪ੍ਰੈਸਰ ਦੇ ਵਿੱਚ ਜਗਲੀਆਰੇ ਦੇ ਵਿੱਚ ਇਹ ਘਟਨਾ ਵਾਪਰੀ ਹੈ। ਦਰਅਸਲ ਇਹ ਹੀ ਗੱਲ ਨਹੀਂ ਹੈ। ਇਹ ਘਟਨਾ ਸ਼ਹਿਰ ਦੇ ਵਿੱਚ ਵਾਪਰੀ ਹੈ। ਸਿਟੀ ਦੇ ਵਿੱਚ ਵਾਪਰੀ ਹੈ। ਤੇ ਇਸ ਤਰ੍ਹਾਂ ਦੇ ਜਿਹੜੇ ਬਿਆਨ ਹੈ ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਿੱਖ ਸੰਸਥਾਵਾਂ, ਸਿੱਖ ਧਾਰਮਿਕ ਸਥਾਨਾਂ ਜਾਂ ਸਿੱਖਾਂ ਦੇ ਪ੍ਰਤੀ ਨਫ਼ਰਤ ਪੈਦਾ ਕਰਨ ਦਾ ਸਬੱਬ ਬਣਦੇ ਆ। ਅਸੀਂ ਪਿਛਲੇ ਕੁਝ ਸਾਲਾਂ ਤੋਂ ਦੇਖ ਰਹੇ ਹਾਂ ਦੁਨੀਆ ਦੇ ਕੱਲ ਛੱਡੀ ਹੈ ਖਾਸ ਤੌਰ ਤੇ ਭਾਰਤ ਦੀ ਰਾਜਨੀਤੀ ਜਿਹੜੀ ਹੈ ਉਹ ਬੜੀ ਗੰਧਲੀ ਹੋ ਚੁੱਕੀ ਹੈ ਰਾਜਨੀਤੀ ਕੋਈ ਮਾੜੀ ਨਹੀਂ ਹੈ ਮੇਰੀ ਬੜਾ ਪਵਿੱਤਰ ਸ਼ਬਦ ਹੈ ਪਰ ਜਦੋਂ ਰਾਜਨੀਤੀ ਦੇ ਵਿੱਚ ਗਲਤ ਆਨਸਰ ਸ਼ਾਮ ਨੂੰ ਜਾਂਦੇ ਆ ਉਹਦੋਂ ਰਾਜਨੀਤੀ ਜਿਹੜੀ ਹੈ ਉਹ ਗਰਕ ਨੇ ਸ਼ੁਰੂ ਹੋ ਜਾਂਦੀ ਕੱਲੀ ਰਾਜਨੀਤੀ ਕਿਉਂ ਜੇ ਕਿਸੇ ਵੀ ਸਮਾਜਿਕ ਆਰਗੇਨਾਈਜੇਸ਼ਨਸ ਦੇ ਵਿੱਚ ਜਾਂ ਕਿਸੇ ਧਾਰਮਿਕ ਆਰਗੇਨਾਈਜੇਸ਼ਨਸ ਦੇ ਵਿੱਚ ਕਿਸੇ ਸਬਾ ਸੁਸਾਇਟੀ ਦੇ ਵਿੱਚ ਕਿਸੇ ਪਾਰਟੀ ਦੇ ਵਿੱਚ ਜਦੋਂ ਮਾੜੇ ਅਨਸਰ ਦਾਖਲ ਹੋ ਜਾਂਦੇ ਆ ਤੇ ਉਹ ਨੂੰ ਤਬਾਹ ਕਰ ਦਿੰਦੇ ਆ ਭਾਰਤ ਦੇ ਅੰਦਰ ਰਾਜਨੀਤੀ ਦੇ ਵਿੱਚ ਦਾਖਲ ਹੋਏ ਕੁਝ ਅਜਿਹੇ ਗਲਤ ਅੰਸਰ ਜਿਹੜੇ ਰਾਜਨੀਤਿਕ ਆਗੂ ਬਣ ਗਏ ਨੇ ਉਹਨਾਂ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਖਾਸ ਤੌਰ ਦੇ ਉੱਤੇ ਜਾਂ ਮੀਡੀਆ ਦੇ ਰਾਹੀਂ ਜਿਹੜਾ ਹੈ ਉਹ ਇੱਕ ਨਫ਼ਰਤੀ ਪ੍ਰਚਾਰ ਜਿਹੜਾ ਹੈ ਉਹ ਫਲਾਇਆ ਜਾ ਰਿਹਾ ਹੈ। ਘੱਟ ਗਿਣਤੀਆਂ ਦੇ ਪ੍ਰਤੀ ਆਦੀਵਾਸੀਆਂ ਦੇ ਪ੍ਰਤੀ ਅਛੜੇ ਵਰਗਾਂ ਦੇ ਪ੍ਰਤੀ ਇਹ ਜਿਹੜੀਆਂ ਹੋਰ ਇੱਥੇ ਕੰਮ ਕਰ ਰਹੀਆਂ ਜਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਆਪਣੇ ਹੱਕਾਂ ਦੀ ਗੱਲ ਕਰਦੀਆਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀਆਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀਆਂ ਨੇ ਉਹਨਾਂ ਦੇ ਪ੍ਰਤੀ ਉਹਨਾਂ ਦੇ ਨੇਤਾਵਾਂ ਦੇ ਪ੍ਰਤੀ ਨਫਰਤੀ ਪ੍ਰਚਾਰ ਜਿਹੜਾ ਇਹ ਬੜੇ ਜ਼ੋਰ ਨਾਲ ਚੱਲ ਰਿਹਾ ਹੈ ਔਰ ਡਾਕਟਰ ਬੀ ਆਰ ਅੰਬੇਦਕਰ ਜੀ ਜੋ ਇੱਕ ਬਹੁਤ ਰਿਸਪੈਕਟਡ ਹਸਤੀ ਨੇ ਭਾਰਤ ਦੇ ਅੰਦਰ ਇਨੀ ਦੁਨੀਆ ਭਰ ਦੀ ਉਹਨਾਂ ਦੇ ਬੁੱਤ ਦੇ ਨਾਲ ਜਿਹੜਾ ਹੈ ਉਹ ਤੋੜ-ਤਾੜ ਕਰਨੀ ਛੇੜ-ਛਾੜ ਕਰਨੀ ਜਿਹੜਾ ਹੈ ਇਹ ਨਫਰਤੀ ਪ੍ਰਚਾਰ ਦਾ ਹੀ ਹਿੱਸਾ ਹੈ। ਨਫਰਤੀ ਪ੍ਰਚਾਰ ਦਾ ਸਿੱਟਾ ਹੈ। ਸ਼ਰਾਰਤੀ ਅੰਸਰਾਂ ਦਾ ਜਿਹੜਾ ਹੈ ਉਹ ਬਹੁਤ ਵੱਡਾ ਇਹਦੇ ਚ ਰੋਲ ਹੈ। ਭਾਵਨਾਵਾਂ ਮਾੜਕਣ ਹਾਲਾਤ ਖਰਾਬ ਹੋਣ ਮੁਲਕ ਦਾ ਜਿਹੜਾ ਹੈ ਉਹ ਭੀੜਾ ਘਰ ਕੋ ਹੋਵੇ ਇਹ ਸਾਰਾ ਕੁਝ ਇਸ ਸੋਚ ਦੇ ਧਰਨੀ ਲੋਕਾਂ ਵੱਲੋਂ ਜਿਹੜਾ ਕਰਵਾਇਆ ਗਿਆ ਇਹ ਕਾਰਾ ਹੈ ਤੇ ਜਿਹੜਾ ਇਹ ਕਹਿਣਾ ਕਿ ਇਹ ਦਰਬਾਰ ਸਾਹਿਬ ਦੇ ਪ੍ਰੈਸ਼ਰ ਦੇ ਵਿੱਚ ਜਾਂ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਇਹ ਘਟਨਾ ਵਾਪਰੀ ਹੈ ਇਹਨੇ ਜਿਹੜੇ ਗੈਰ ਸਿੱਖ ਲੋਕ ਨੇ ਭਾਰਤ ਦੇ ਵਿੱਚ ਵਸਦੇ ਖਾਸ ਤੌਰ ਦੇ ਉੱਤੇ ਜਿਹੜੇ ਅ ਬਚਲੇ ਵਰਗਾਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਇੱਕ ਕਿਸਮ ਦਾ ਸਿੱਖਾਂ ਦੇ ਪ੍ਰਤੀ ਨਫ਼ਰਤ ਕਰਨ ਦਾ ਜਿਹੜਾ ਯਤਨ ਉਹ ਕੀਤਾ ਤੇ ਇਹ ਨਹੀਂ ਹੋਣਾ ਚਾਹੀਦਾ ਸਿੱਖ ਫਲਸਫਾ ਕਿਹਦਾ ਫਲਸਫਾ ਹੈ ਜਿਹੜਾ ਹਰ ਇੱਕ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦਾ ਤੁਹਾਨੂੰ ਗੁਰੂ ਨਾਨਕ ਸਾਹਿਬ ਨੇ ਤਾਂ ਇੱਥੋਂ ਤੱਕ ਬਚਨ ਕਹਿ ਦਿੱਤੇ ਕਿੰਦੀ ਚਾ ਅੰਦਰ ਨੀਚ ਜਾਤ ਦੀਤੀ ਹੂੰ ਅਤ ਨੀਚ ਮੰਨਣ ਤੇ ਇਥੋਂ ਤੱਕ ਕਹਿ ਦਿੱਤਾ ਕਿ ਅਸੀਂ ਨੀਵਿਆਂ ਨਾਲ ਸਮਾਜ ਦੇ ਵਿੱਚ ਕੋਈ ਨੀਵਾ ਨਹੀਂ ਹੈ ਸਮਾਜ ਦੇ ਵਿੱਚ ਕੋਈ ਨੀਚ ਨਹੀਂ ਹੈ ਸਮਝੇ ਜ਼ਰੂਰ ਜਾਂਦੇ ਮੰਨੇ ਜ਼ਰੂਰ ਜਾਂਦੇ ਔਰ ਮੰਨੇ ਕਿਹਦੇ ਵੱਲੋਂ ਜਾਂਦੇ ਆ ਸਮਝੇ ਕਿਹਦੇ ਵੱਲੋਂ ਜਾਂਦੇ ਆ ਜਿਨ੍ਹਾਂ ਦੇ ਦਿਮਾਗਾਂ ਦੇ ਵਿੱਚ ਜਾਤੀ ਹੰਕਾਰ ਦਾ ਫਤੂਰ ਭਰਿਆ ਹੋਇਆ ਹੈ ਜਾਦਾ ਹੰਕਾਰ ਜਿਹਨਾਂ ਦੇ ਸਿਰਾਂ ਦੇ ਚੜ ਕੇ ਬੈਠਾ ਹੈ ਮੈਂ ਇੱਕ ਵਾਰੀ ਫੇਰ ਸ੍ਰੀ ਅਮਰਸਰ ਸਾਹਿਬ ਸ਼ਹਿਰ ਦੇ ਅੰਦਰ ਜਿਹੜੀ ਇਹ ਘਟਨਾ ਵਾਪਰੀ ਹੈ ਉਹਦੀ ਪੁਰਦੋਰ ਸ਼ਬਦਾਂ ਦੇ ਵਿੱਚ ਜਿੱਥੇ ਨਿਖੇਧੀ ਕਰਦਾ ਹੈ ਪਰ ਉਥੇ ਸਰਕਾਰ ਨੂੰ ਵੀ ਅਪੀਲ ਕਰਦਾ ਹੈ ਕਿ ਜੇ ਅਜਿਹੀ ਘਟਾਉਣੀ ਹਰਕਤ ਕਰਨ ਵਾਲੇ ਦੋਸ਼ੀਆਂ ਨੂੰ ਜਿਹੜਾ ਹੈ ਉਹ ਜਲਦ ਤੋਂ ਜਲਦ ਪਕੜਿਆ ਜਾਏ ਉਹ ਵੇਨਾ ਕਾਬ ਕੀਤਾ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ